ਸੱਤ ਕੰਨੀ ਦਾ ਧਾਗਾ। ਸੱਤ ਕੰਨੀ ਕਿਹਨੂੰ ਲਿਖਿਆ?
ਸੱਤ ਕੰਨੀ, ਸੱਤ ਧਾਗਿਆਂ ਦੀ ਗਈ।
ਰਿਪਨ, ਰਿਪਨ ਸਿੰਘ।
ਰਿਪਨ ਨੇ ਤੇ ਜਮਨ ਲਾਈਆਂ ਰੱਖੜੀ। ਲੈ। ਸੱਚੇ ਪਾਤਸ਼ਾਹ।
ਹੱਥ ਲਿੱਸਾ ਵਾਲਾ ਮੇਰਾ।
ਤੇਰੇ ਨਜ਼ਰ ਲੱਗ ਗਈ, ਤੈਨੂੰ ਆ ਬਣ ਗਿਆ। ਨਜ਼ਰ ਲੱਗ ਗਈ। ਤੇਰੀਆਂ ਚੂੜੀਆਂ ਉੱਥੇ ਰਹਿ ਗਈਆਂ, ਲਈਆਂ ਮੇਰੀਆਂ।
ਵਧੀਆ।
ਤੇ ਬਸ ਕਰ ਲੈਣਾ ਹੱਥ ਨੂੰ।
ਇਹਨਾਂ ਨੂੰ ਘੜੀ ਵਾਂਗੂ ਇਹਨਾਂ ਨੂੰ।
ਜੋਤ ਤੇ ਗੁਰਲੀਨ ਤੂੰ ਬੰਨ੍ਹ ਦੀਂ, ਠੀਕ ਹੈ?
ਹੁਣ ਬੰਨ੍ਹ ਦੇ ਤੂੰ ਬੈਠੇ ਬੈਠੇ।
ਉਹ ਗੁਰਲੀਨ ਬੰਨ੍ਹ ਦੂਗੀ, ਬੰਨ੍ਹ ਦੇ ਲੈ ਫੜ।
ਮੈਂ ਇੱਕ ਦੂਜਾ ਇਸਤੇਮਾਲ
ਨੀਤੂ ਦੇ ਮੈਂ ਬੰਨ੍ਹ ਦਿੰਦੀ ਹਾਂ। ਨੀਤੂ ਵਾਸਤੇ ਵੀ ਲਿਆਂਦੀ ਇੱਕ ਰੱਖੜੀ। ਨਾ ਕੋਈ ਨਾ, ਤੂੰ ਪਹਿਲਾਂ ਇਕੱਠਾ ਹੋ ਰੱਖੜੀ ਤੇ ਫਿਰ ਤੂੰ ਉਹਦੇ ਮਨਵੀਰ ਦੇ ਡੈਡੀ ਦੇ ਬੰਨ੍ਹ ਦੀਂ ਚੰਗਾ।
ਤਿੰਨੇ ਭੈਣਾਂ ਵਾਰੀ ਵਾਰੀ ਆ ਗਏ, ਚੱਲ ਵਧੀਆ ਹੋ ਗਿਆ। ਤੇ ਇਕੱਠੇ ਆਉਣ ਨਾਲ ਇਕੱਠਿਆਂ ਦੀ ਸਾਰਿਆਂ ਦੀ ਸੇਵਾ ਨਹੀਂ ਹੁੰਦੀ ਇੰਨੀ ਗੌਰ ਨਾਲ, ਕਿਉਂ ਭੀੜ ਵੱਧ ਜਾਂਦੀ ਆ ਫਿਰ। ਤੇ ਹੁਣ ਇਕੱਲੇ ਇਕੱਲੇ ਆ ਗਏ, ਨਾਲੇ ਵਿਹਾਰ ਵਧੀਆ ਹੋ ਗਏ ਸਾਰੇ।
ਰੱਬ ਭਾਈ ਇਹਨਾਂ ਨੂੰ ਤੰਦਰੁਸਤੀ ਦੇਵੇ, ਹਨਾ? ਅਸੀਂ ਆਉਂਦੇ ਹੀ ਰਹੀਏ, ਇਹ ਰੱਖੜੀ ਬਣਾਉਂਦੇ ਰਹਿਣ ਲੰਮੀਆਂ ਉਮਰਾਂ ਉਹਨਾਂ। ਲੈ ਗੁਰਲੀਨ ਬੰਨ੍ਹ ਦੇ ਜੋਤ ਦੇ। ਲੈ ਮੂੰਹ ਮਿੱਠਾ ਕਰਵਾ ਦੇ ਜੋਤ ਦਾ। ਗੁਰਲੀਨ।
ਉਹ ਵੀਡੀਓ 'ਚ ਗੁਰਮਨ ਬੁੱਸਣ ਖਵਾਉਂਦੀ ਖਵਾਉਂਦੀ ਆਪ ਹੀ ਖਾ ਗਈ।
ਥੋੜਾ ਜਿਹਾ। ਲੈ ਵੀ ਰਹਿ ਗਈ। ਵਾਹਿਗੁਰੂ ਭਾਈ ਤੁਹਾਡੀ ਕਮਾਈ ਵਿੱਚ ਵਾਧਾ ਕਰੇ। ਆ ਜਾਓ, ਉਹਦੇ ਬੰਨ੍ਹ ਦੇ ਮਨਦੀਪ ਦੇ ਡੈਡੀ ਤੇ ਨੀਤੂ ਦੇ ਫੇਰ।
ਬਸ।
ਹਾਂ।
ਤੁਸੀਂ ਤਾਂ ਪਰ ਪੈਸੇ ਪੂਸੇ ਦਿੱਤੇ ਨਹੀਂ ਕਿਸੇ ਨੂੰ।
ਸਾਨੂੰ ਸਰਜੂ ਨੇ ਫੜਾ ਨਹੀਂ, ਲੈ ਲੈ, ਨਹੀਂ, ਨਹੀਂ, ਲੈ, ਰੱਖ ਲੈ, ਰੱਖ ਲੈ, ਕੁਛ ਨਹੀਂ ਹੁੰਦਾ।
ਨਹੀਂ ਵੀਰੇ, ਮੈਂ
ਲੈ, ਤੇਰਾ ਸੂਟ ਹੈ।
ਤੁਸੀਂ ਸੁੱਕੀ ਸਾਰਤਾ।
ਉਧਰ ਪਾ ਤੇ ਅਮਨ ਨੇ ਸੂਟਾਂ 'ਚ।
ਲੈ ਮਨ ਸਵਾ ਕੇ ਪਾ ਲਈ ਹੈ, ਚੈੱਕ ਕਰ ਲਈ ਖੋਲ ਕੇ।
ਮੇਰੀ ਭੈਣ ਨੇ ਕਿੰਨਾ ਸੋਹਣਾ ਸੂਟ ਲੈ ਕੇ ਦਿੱਤਾ।
ਆਹ ਦੋ, ਇੱਕ ਜੋਤ ਦਾ ਪਰਨਾ ਹੈਗਾ ਤੇ ਇੱਕ ਹੈਗਾ ਆਪਣਾ ਇਹਦਾ ਤਰਸੇਮ ਦਾ। ਇਹ ਦੇਖ ਲਓ ਕਿਹੜਾ ਰੰਗ ਬੰਨਣਾ। ਨੀਤੂ, ਤੇਰਾ ਸੂਟ ਆ ਗਿਆ ਪਹਿਲਾਂ, ਠੀਕ ਹੈ?
ਹਾਂ, ਮੇਰੇ ਪਹਿਲਾਂ ਆ ਗਿਆ ਸੀ।
ਲਓ ਭਾਈ, ਆ ਮੈਂ ਨੀਤੂ ਵਾਸਤੇ ਲਈ ਸੀ, ਸੋਹਣੀ ਲੱਗੀ ਲੈ ਨੀਤੂ। ਚਲੋ ਜੀ, ਲੈ ਲੈ ਬੰਦ ਕੇ ਬੰਦ
ਤੇਰਾ ਸੂਟ ਨਹੀਂ ਵਾਲਾ।
ਲੈ, ਥੋੜਾ ਜਿਹਾ ਬੰਨ ਮੈਂ ਰੱਜੀ ਬੈਠੀ। ਬਣਾ।
ਰਿਪਨ।
ਰਿਪਨ ਦੇ ਪੰਜ ਰੱਖੜੀਆਂ ਪਹਿਲਾਂ ਨੇ, ਛੇਵੀਂ ਹੋਰ ਹੈ।
ਸੁੱਖ ਨਾਲ ਕੁੜੀਆਂ ਵਾਲੀਆਂ ਨੇ।
ਉਹੀ ਬੰਨਦੇ ਨਹੀਂ ਤੂੰ ਉਹ।
ਮਨਵੀਰ ਹੁੰਦੀ ਸੱਤ ਹੋ ਜਾਂਦੀਆਂ ਜਾਂ
ਮਨਵੀਰ ਵਾਲੀ ਪਰਬ ਨੇ ਬੰਨੀ ਹੈ।
ਅੱਛਾ।
ਉਹਨੇ ਪਰਬ ਨੂੰ ਕਹਿਤਾ ਸੀਗਾ ਵੀ ਸਾਡੀ ਮੇਰੀ ਰੱਖੜੀਆਂ ਲੈ ਕੇ ਨਾ ਮੇਰੀ ਮੰਮੀ ਦੀ, ਡੈਡੀ ਦੀ, ਗੁਰਲੀਨ ਦੀ, ਰਿਪਨ ਦੀ, ਵੀ ਪਰਬ ਉਹਨਾਂ ਤੇ ਬੰਨਣੀਆਂ ਨੇ ਤਾਂ।
ਅੱਛਾ। ਅੱਛਾ।
ਵਿਚਾਰੀ ਨੇ ਉਹਨੇ ਫਿਰ ਉਹਨੂੰ ਕਿਹਾ।
ਚਲ ਮਹਾਰਾਜਾ ਨੂੰ ਤੰਦਰੁਸਤੀ ਰੱਖੇ,
ਨੀਤੂ ਰਾਣੀ ਬੜੀ ਸਿਆਣੀ।
ਚੜ੍ਹਦੀ ਕਲਾ ਰੱਖੇ, ਤਿਉਹਾਰ ਆ ਰੱਖੜੀ ਦਾ ਜਿਹੜਾ।
ਚੱਲ ਨਾਲੇ ਘੱਟਾ ਪਰਦੇ ਪਰਾਂ ਕਰਨ ਵਾਲੇ ਮੀਂਹ ਦੀ ਨਿਗਾਹ
ਨਹੀਂ ਨਹੀਂ,
ਮੈਂ ਖੋਲਾਂ ਮਤਾ।
ਸਾਨੂੰ ਬਈ ਸੁਭਾਅ ਬਣਿਆ ਹੋਇਆ ਹੁੰਦਾ ਚਾਨਣ ਪਾਇਆ।
ਮੇਰੀ ਨਿਗਾਹ ਵੱਧ ਘਟੀ ਹੋਈ ਆ।
ਜੇ ਨਾ ਗੁਰਮੀਤ ਬਈ ਆਹ ਚੱਲੀ ਜਾਵੇ, ਬਾਹਰ ਖੁੱਲ੍ਹਾ ਰਹੇ, ਮੈਨੂੰ ਏਸੀ ਠੰਡ ਨਹੀਂ ਲੱਗਦੀ। ਜਦੋਂ ਐ ਹਨੇਰਾ ਜਿਹਾ ਫੇਰ ਵਧੀਆ ਲੱਗਦਾ ਬੈਠਣਾ ਅੰਦਰ। ਸੁਭਾਅ ਬਣਿਆ ਹੋਇਆ। ਰਿਪਨ ਨੂੰ ਬੈਠਣ ਦਾ ਤਰੀਕਾ ਬਹੁਤ ਆ ਓਏ। ਆਪਾਂ ਸਿੱਧੇ ਨੂੰ ਮੂੰਹ ਕਰਕੇ ਬਹਿ ਨੇ, ਐਂ ਬੈਠਣ ਟੇਢੇ।
ਕੱਲ ਇਹਦੇ ਸਕੂਲ 'ਚ ਬੰਨੀਆਂ ਨੇ ਕੁੜੀਆਂ ਨੇ। ਕੱਲ ਨੂੰ ਸ਼ਗਨ ਦੇ ਕੇ ਭੇਜੂਗੀ ਕੁੜੀਆਂ ਨੂੰ, ਬਈ ਸ਼ਗਨ ਦੇ।
ਪੈਸੇ ਦੇਣਾ।
ਰਿਬਨ ਇੰਨੀ ਨਹੀਂ।
ਕੋਈ ਨਾ, ਕੋਈ ਨਾ ਫਿਰ।
ਨਹੀਂ।
ਨਹੀਂ। ਚਲੋ, ਆਹ ਚਾਕਲੇਟ ਬੱਚਿਓ ਤੁਹਾਡੇ ਨੇ, ਠੀਕ ਹੈ? ਤੇਰੇ ਮੰਮੀ ਡੈਡੀ ਦਾ ਡੱਬਾ ਹੈਗਾ, ਆਹ ਚਾਕਲੇਟ ਤੁਹਾਡੇ, ਤੇਰੇ ਤੇ ਜੋਤ ਦੇ ਵੰਡ ਕੇ ਖਾਣੇ ਨੇ, ਉਹਨੂੰ ਦੇ ਦੀ ਅੱਧੇ। ਚੰਗਾ ਜੋਤ।
ਚੰਗਾ।
ਲਓ ਜੀ।
ਦੇਖੀ ਜਾ। ਇੰਸਟਾਗ੍ਰਾਮ ਚਲਾਉਣਾ। ਹਾਂ ਹਾਂ, ਇਹ ਤਾਂ ਥੱਲੇ ਤੇ ਆ ਗਿਆ।
ਇਹ ਸੇਮ ਬਾਰਡਰ ਆ, ਉਹੀ ਬਾਹਾਂ ਤੇ ਆਊਗਾ ਇਹ ਵਾਲਾ, ਉਹ ਆਪਣੇ ਹਿਸਾਬ ਨਾਲ ਕਰ ਦੂਗਾ ਟੇਲਰ। ਸੇਮ ਬਾਰਡਰ ਬਾਹਾਂ ਤੇ ਆਊਗਾ, ਸੇਮ ਹੀ ਸਲਵਾਰ ਤੇ ਆਊਗਾ, ਕਮੀਜ਼ ਤੇ ਆਊਗੀ। ਠੀਕ ਹੈ।
ਬਾਰੇ ਬਾਰੇ ਪੈਂਦਾ।
ਉਹ ਠੀਕ ਹੈ, ਤਾਂ ਆਰਾਮ ਨਾਲ ਵਧੀਆ ਹੁਣੀ ਸਮਾ ਕੇ ਪਾ ਲਈ, ਹੁਣ ਰੱਖੀ ਬੰਨ, ਹੁਣ ਤਾਂ ਗਰਮੀ ਹੈਗੀ ਅਜੇ ਪਈ ਹੋਈ ਆ।
ਹਾਂ ਹਾਂ, ਦੇਖੋ ਜੀ, ਮੇਰੀ ਭੈਣ ਨੇ ਸੂਟ ਦਿੱਤਾ ਮੈਨੂੰ।
ਜਦੋਂ ਪਾਇਆ ਹੋਇਆ ਦੇਖ ਲੂੰਗੀ ਅਮਨ ਦੇ ਤੁਸੀਂ। ਕੱਲ ਖੜੇ ਪੈਰ ਹੋ ਗਿਆ, 12 ਵਜੇ ਭੇਜੀਆਂ ਵਿਚਾਰੀਆਂ ਤੇ ਚੁੰਨੀ ਲੈਣ, ਫਿਰ ਉਹਨਾਂ ਨੇ ਚੁੰਨੀ ਲਾਈ ਨਹੀਂ, ਉਹਨੇ ਚਰਨਜੀਤ ਤੇ ਚੁੰਨੀ ਲਾ ਕੇ ਫੇਰ ਰੱਖੜੀ ਬੰਨਣ ਗਈ। ਮੈਂ ਕਿਹਾ ਭਾਈ ਮੈਂ ਤਾਂ ਤੜਕੇ ਸੂਟ ਲੈ ਕੇ ਜਾਣਾ, ਤੂੰ ਕਿਵੇਂ ਮਰਜ਼ੀ ਕਰ ਉਹਨੂੰ ਲੈ ਕੇ ਉਹ ਕਰ।
ਆਪੂ ਮੰਦਰ ਲਈ ਹੱਥ ਲੱਗੀ।
ਬੰਨ ਦੇ ਕਿਵੇਂ
ਇਸ ਵਾਰ ਦੇ ਤੇ ਉਹ ਕਰ ਦਿੱਤੇ ਨੇ, ਇਹਨੇ ਐ ਖਿੱਚੀ ਹੈ ਇਹ ਆਪੇ ਐ ਖਿੱਚੀ ਹੈ, ਇਹ ਸੂਟ ਦੇ
ਪਰਨੀ ਪਰਨੀ ਹੋ ਗਈ ਹੁਣ।
ਫਿਰ ਸੇਮ ਕਹਿੰਦਾ ਮੈਂ ਪੱਗ ਰੱਖਣੀ ਨਹੀਂ ਫਿਰ, ਕਹਿੰਦਾ ਪੱਗਾਂ ਮੇਰੇ ਕੋਲ ਬਾਹਲੀਆਂ ਨੇ, ਮੈਂ ਤਾਂ ਨਹੀਂ ਪੱਗ ਲੈ ਆਉਂਦੀ।
ਨਾ ਨਾ, ਬਸ।
ਇਹ ਕਹਿੰਦਾ ਮੈਂ ਪੱਗ ਘੱਟ ਬੰਨਦਾ। ਕੈ ਮੀਟਰ ਦਾ ਬੰਨਦਾ ਪਰਨਾ ਤੁਸੀਂ?
4.5।
3.5 ਦਿੰਦੀ ਨੇ।
4.5 ਦੇ ਬੰਨ ਲੈ।
4.5 ਦਾ?
ਜੋਤ ਬੰਨ ਲੈ।
ਫਿਰ ਮੈਨੂੰ ਤਾਂ ਇਹ ਪਤਾ ਨਹੀਂ, ਮੈਂ 3.5 ਦਾ, ਇਹ ਮਨਵੀਰ ਡੈਡੀ 3.5 ਦਾ ਬੰਨਦੇ।
ਚੱਲ ਲੋਟ ਨਹੀਂ ਆਉਂਦਾ 4.5।
ਫਿਰ ਪੱਗ ਕੈ ਮੀਟਰ ਦੀ ਬੰਨਦਾ? 7 ਦੀ?
6 ਦੀ।
1.5 ਮੀਟਰ ਦਾ ਹੀ ਫਰਕ ਆ ਫਿਰ ਤਾਂ ਪੱਗ ਪਰਨੇ ਚ।
ਪੰਜ ਲੜੀ ਵੀ ਬੰਨਦਾ।
ਖਾ ਲੈਣੀ ਆ। ਚਾਕਲੇਟ ਫਰਿੱਜ 'ਚ ਧਰ ਲਓ, ਪਾ ਕੇ ਪਿਘਲ ਜਾਣਗੇ ਤੁਹਾਡੇ। ਇਹ ਤਾਂ ਆਪਦੀ ਦਾਦੀ ਦੇ ਹੀ ਬੰਨ੍ਹ ਕੇ ਆਈਆਂ ਨੇ ਤੜਕੇ। ਉਹ ਕਹਿੰਦੇ ਪੈਸੇ ਲੈਣਗੇ ਮੇਰੇ, ਬੰਨ੍ਹ ਦੋ, ਫਿਰ ਬੰਨੇ ਇਹਨਾਂ ਨੇ ਸਾਰੀਆਂ।
ਸੇਮ ਸੇਮ ਹੋ ਗਿਆ।
ਕਿੰਨੀ ਗਰਮੀ ਹੈ, ਭੁੱਖ ਲੱਗਦੀ ਹੈ ਗਰਮੀ ਦੀ।
ਤੇ ਦਿਲ ਮੰਗਣਾ ਹੀ ਖਾਣਾ।
ਕਿੰਨੀ ਗਰਮੀ ਹੈ।
ਸਵੇਰੇ ਇਹਨਾਂ ਨੇ ਜਲਦੀ ਨਾਲ ਸਕੂਲ ਜਾਣਾ ਹੁੰਦਾ, ਮਨਵੀਰ ਦੇ ਡੈਡੀ ਨੇ ਸਕੂਲ ਛੇਤੀ ਜਾਣਾ ਹੁੰਦਾ। ਸਵੇਰੇ ਸਾਰੇ ਮਾੜਾ ਮਾੜਾ ਖਾਂਦੇ, ਇਹ ਫਿਰ ਦੁਪਹਿਰੇ ਰੱਜ ਕੇ ਖਾਂਦੇ ਨੇ। ਮੈਂ ਵੀ ਸਬਜ਼ੀ ਫਿਰ ਦੁਪਹਿਰੇ ਬਣਾਉਣੀ ਆ। ਐਨ ਖਾ ਕੇ ਵਧੀਆ ਸਵੇਰੇ, ਫਿਰ ਸ਼ਾਮ ਨੂੰ ਵੀ ਘੱਟ ਹੀ ਖਾਂਦੇ ਨੇ। ਸਵੇਰੇ ਦਹੀਂ ਹੁੰਦੀ ਹੈ, ਦਹੀਂ ਨਾਲ ਪਰੌਂਠਾ ਪਰੌਂਠਾ ਜਿਹਾ ਖਾ ਜਾਂਦੇ ਨੇ।
ਹੋਰ ਕੀ ਕਰੇ ਫਿਰ?
ਨਾ ਤਾਂ ਦੋ ਟਾਈਮ ਸਬਜ਼ੀ ਬਣਦੀ ਹੈ। ਹੁਣ ਜੇ ਸਵੇਰੇ ਸਬਜ਼ੀ ਬਣਾਉਣ ਬਹਿ ਜਾ, ਫਿਰ ਡੰਗਰ ਪਸ਼ੂ ਵਾਲਾ ਸੰਬਰ ਸਮਰਈਆ ਰਹਿ ਜਾਂਦਾ।
ਹੁਣ ਤਾਂ ਇੱਕ ਟਾਈਮ ਹੀ ਬਣਦੀ ਆ ਸਾਰੇ।
ਹੋਰ ਦੁਪਹਿਰੇ ਦੁਪਹਿਰੇ ਬਣਾਉਣੀ ਆ ਮੈਂ ਤਾਂ ਆਪਣੀ। ਸਵੇਰੇ ਤਾਂ ਦਹੀਂ ਹੁੰਦੀ ਹੈ, ਚੱਲ ਜਿਹੜੀ ਦੁਪਹਿਰੇ ਬਣਦੀ ਆ ਉਹ ਸ਼ਾਮ ਨੂੰ ਖਾ ਲੈਣੀ। ਜੇ ਦੁਪਹਿਰੇ ਆਪਾਂ ਰੱਜ ਕੇ ਰੋਟੀ ਖਾ ਲੈਂਦੇ ਆ, ਫਿਰ ਆਥਣੇ ਵੀ ਭੁੱਖ ਘੱਟ ਲੱਗਦੀ।
ਲੈ ਭਾਈ, ਖਾ ਲਿਆ ਪੀ ਲਿਆ।
ਹੋ ਗਿਆ ਆਪਣਾ ਖਾਣਾ।
ਜਾਣ ਦੀ ਤਿਆਰੀ ਕਰਦੇ ਨੇ ਛੇਤੀ ਹੁਣ। ਕੀ ਕਰਨਾ ਘਰੇ ਵਿਚਾਰਿਆਂ ਨੇ।
ਲੜਿਆ ਮੈਨੂੰ ਤਾਂ ਲੱਗਦਾ।
ਭੂਆ, ਲਾਈਟ ਆ ਗਈ।
ਉਹ ਤੁਸੀਂ ਤਾਂ ਬਾਹਰ ਹੀ ਸੋਹਲ ਹੋਏ ਪਿਓ ਆ, ਉਰੇ ਤਾਂ ਹਵਾ ਲੱਗਦੀ, ਉਰੇ ਕਿੱਥੇ ਗਰਮੀ ਹੈ।
ਨਾ, ਮੈਂ ਕਿਹਾ ਲਾਈਟ ਆ ਗਈ।
ਲਾਈਟ ਤੇਰੀ ਮੰਮੀ ਦੀ ਬਾਜਾਂ ਸੁਣੀ ਜਾਂਦੇ ਨੇ ਮੈਨੂੰ, ਲਾਈਟ ਆ ਗਈ, ਲਾਈਟ ਆ ਗਈ ਬੋਲ ਮਾਰੀ।
ਇੱਥੇ ਤਾਂ ਭੂਆ ਹਵਾ ਲੱਗਦੀ ਆ।
ਤੁਸੀਂ ਤਾਂ ਬਈ ਏਸੀ 'ਚ ਰਹਿਣ ਕਰਕੇ ਸੋਹਲ ਹੋ ਗਏ।
ਇਸ ਦਾ ਹਵਾ ਲੱਗਦੀ ਆ ਉੱਥੇ ਭੂਆ, ਬੜੀ ਠੰਡੀ ਠੰਡੀ ਹਵਾ ਲੱਗਦੀ ਆ ਉੱਥੇ ਜਦੋਂ ਮੋਟਰ ਤੇ ਵਗ ਜਾਂਦੇ ਆ।
ਹਾਏ, ਆਪਣੀ ਬੇਰੀ ਨੂੰ ਕੀ ਕਰਤਾ ਕੁੜੀਏ? ਬੇਰੀ ਵੜਤੀ ਕਿਉਂ?
ਅੱਗ ਲੱਗ ਗਈ ਸੀਗੀ।
ਕਿਆ ਕੀ ਬਣਾਉਣਾ ਐ ਨਾ ਕਹਿ ਸਮਾਦ ਜੀ।
ਇਹਨੂੰ ਪਤਾ ਹੈਗਾ ਕਿ ਉੱਥੇ ਹੀ ਜਾਣਾ ਗਾ ਇਹਨੇ।
ਹੋ ਗਈ ਧਾਰ ਪੋਲੀ। ਓਏ ਥਣ ਨਹੀਂ ਕੱਢੇ ਮੱਝ ਨੇ, ਝੋਟੀ ਨੇ। ਤੂੰ ਝੋਨਾ ਧਾਰੇ ਦੀ ਥਣ ਤਾਂ ਬਾਲੇ ਛੋਟੇ ਛੋਟੇ ਨੇ।
ਹਾਂ।
ਖਿੱਚਦੇ ਸਮਾਰ ਕੇ ਦੱਬ ਕੇ ਜ਼ੋਰ ਜਲਾ ਕੇ ਖਿੱਚ ਵੱਜ ਜਾਣਗੇ।
ਉਹ ਵੱਡੇ ਏਡੇ ਏਡੇ ਹੋ ਜਾਂਦੇ ਨੇ ਜਦੋਂ ਧਾਰ ਧੋਣਾ ਹੋਣਾ।
ਬਸ ਮਾ ਕੇ ਹੀ ਵੱਧ ਜਾਂਦੇ ਹੋਣੇ ਹਨ। ਜਿਵੇਂ ਸਾਡੀ ਪਹਿਲਾਂ ਝੋਟੀ ਸੀ, ਉਹਦੇ ਥਣ ਵਧੀਆ ਸੀ, ਵੱਡੇ ਸੀ। ਆਇਓ ਇੱਧਰ ਸੇਮ ਦਾ ਤੁਹਾਨੂੰ ਫਾਰਮ ਹਾਊਸ। ਸਬਜ਼ੀ ਲਾ ਕੇ ਜੀ।
ਲਾਉਣ ਲੱਗਦੀ ਸੀ, ਫਿਰ ਉਹ ਮੀਂਹ ਆਉਂਦਾ ਬਸ।
ਆ ਮੀਂਹ ਦੇ ਲੰਘਾ ਲਓ, ਆਊਗਾ ਮੀਂਹ ਤਾਂ। ਪਾਲਕ ਤੇ ਤੋੜੀਏ ਲਾਉਂਗੇ ਜੇ ਤਾਂ।
ਆ ਭੂਆ ਦੇਖ ਕਿਵੇਂ ਹੋ ਗਿਆ ਮੌਸਮ।
ਹੈ ਗੁੰਮ ਜਿਹੇ ਵਾਲਾ ਹੋ ਗਿਆ, ਬੱਟ ਵਾਲਾ ਮੀਂਹ ਆਊਗਾ, ਬੱਦਲ ਕਿਸੇ ਪਾਸੇ ਭਾਈ।
ਮੌਸਮ ਬਦਲ ਗਿਆ ਭੂਆ ਜੀ।
ਤੇਰੇ ਨਾਨਕਿਆਂ ਬੰਨੀ ਉੱਠਿਆ। ਅਮਰੂਦ ਨਹੀਂ ਹੈਗਾ ਕੋਈ।
ਹੈਗਾ ਭੂਆ, ਦੇਖ ਲੱਗੇ ਪਏ ਨੇ ਵਾਧੂ।
ਪੂਗਲਾ।
ਇਹ ਚ ਬਰੇਤੀ ਕਿਵੇਂ ਆ ਵੀ ਮੱਝਾਂ ਕਰਕੇ ਸਿੱਟੀ ਐ?
ਬਰੇਤੀ ਥੋੜੀ ਆ,
ਹੋਰ
ਗੋਹਾ।
ਗੋਹਾ ਗਾ।
ਇਹ ਥੱਲੇ ਇੰਨਾ
ਹੋਰ।
ਮੈਂ ਤਾਂ ਰਾਜੇ ਬਰੇਤੀ ਆ, ਮੈਂ ਕਿਹਾ।
ਨਹੀਂ ਨਹੀਂ,
ਨਾ ਨਾ, ਗੋਹਾ।
ਆ ਦੇਖੋ ਭੂਆ, ਅਮਰੂਦ ਇੱਥੋਂ ਤੋੜ ਲਓ।
ਲੈ ਕੋਈ ਇੱਕ ਅੱਧਾ ਪੀਲਾ ਜਿਹਾ ਤੋੜੀਏ।
ਆ ਡੇਟ ਕਿਹਨੇ ਲਿਖੀ ਦੀ? 27/1/2025 ਤੈਂ ਲਿਖੀ ਦੀ।
ਨਾ।
ਮਹੀਨੇ ਚ ਲੱਗਣਗੇ ਤਾਂ ਆਹ ਤਾਂ।
ਇੱਕ ਵਾਰੀ ਵੀ ਨਹੀਂ ਆਇਆ ਫਲ ਇਹਨੂੰ।
ਇੱਕ ਭਾਰ ਆਇਆ ਸੀ ਅੱਧੀ ਕਿਲੋ।
ਇੱਕ ਪਰ ਆਇਆ ਸੀਗਾ ਭੂਆ ਜੀ।
ਅੱਧੀ ਕਿਲੋ ਤੇ ਕਿਹੜਾ ਔਲਾ? ਦੇਸੀ ਔਲਾ ਕਿ ਵੱਡੇ ਨੇ?
ਐਡੇ ਐਡੇ ਹੋਏ।
ਵੱਡੇ ਨਹੀਂ ਫਿਰ ਇਹ। ਤੋਰੀ ਲੱਗੀ ਪਈ ਆ ਵੀ ਮੁੰਡੇ ਇੱਕ ਕਈ ਲੱਗੀਆਂ ਪਈਆਂ ਤੋਰੀਆਂ ਤਾਂ।
ਤੋੜ ਲਓ ਭੂਆ ਜੀ।
ਹਾਂ, ਵੈਸੇ ਨਹੀਂ ਹੈ।
ਨਾ ਅਸੀਂ ਕੱਦੂ ਖਾਧੇ ਆ, ਜੇ ਨਾ ਕੱਦੂ ਖਾਧੇ ਹੁੰਦੇ ਫਿਰ ਤਾਂ ਮੈਂ ਲੈ ਜਾਂਦੀ। ਮੈਂ ਤਾਂ ਅਮਰੂਦ ਤੋੜਨਾ, ਇੱਧਰ ਦੀ ਤੋੜਦੀ
ਮੈਂ ਨਾ ਤੋੜ ਕੇ।
ਗਿੜਿੰਦੇ।
ਗਰਮੀ ਆ ਭਾਈ, ਚੱਲੀ।
ਉੱਥੇ ਜੇ ਹਵਾ ਲੱਗਦੀ, ਉਰੇ ਫੇਰ ਗੁੰਮ ਹੋ ਗਿਆ। ਚੱਲ ਹੁਣ ਤਾਂ ਲਾਈਟ ਵੀ ਆ ਗਈ, ਬਹਿ ਜਾਓ ਏਸੀ ਵਾਲੇ ਕਮਰੇ 'ਚ ਆ ਕੇ। ਮੈਂ ਅਮਰੂਦ ਦੇਖ ਕੇ ਲਿਆਉਣੀ ਆ ਕੋਈ ਇੱਥੇ ਆਊ।
ਆ ਲੈ ਭੂਆ।
ਮੈਂ ਆਈ ਨਹੀਂ ਇੱਧਰ ਬਹੁਤ ਟਾਈਮ ਦੀ ਆਈ।
ਇਹ ਤਾਂ ਮੈਂ ਉਰੇ ਹੁੰਦੀਆਂ ਨੇ, ਜੇ ਰਾਤ ਨੂੰ ਕੋਈ ਖੋਲ ਕੇ ਲੈ ਜੇ ਫੇਰ।
ਭੂਆ ਜੀ।
ਨਾਲ ਪਾਣੀ ਪੀ ਲੈਣਾ, ਆਪੇ ਨਾਲ ਲੈਣੀ। ਪੀੜਾ ਜਿਹਾ ਦੇ ਅਮਰੂਦ ਇੱਕ ਅੱਧਾ ਹੋਰ।
ਭੂਆ, ਮਿੱਠਾ ਬਾਹਲਾ ਹੈ, ਐਵੇਂ ਉੱਤੋਂ ਜਿਹਾ ਲੱਗਦਾ।
ਆਹ ਦੇ ਪੀਲੇ ਜਿਹੇ ਉਧਰ ਸੋਹਣੇ ਜਿਹੇ ਦੇਖ ਅੱਧਾ।
ਦੱਸ ਕਿਹੜਾ ਤੋੜਾਂ?
ਉਹ ਦੇਖੋ ਥੱਲੇ ਲਮਕ ਰਿਹਾ ਉਧਰ।
ਕਿੱਧਰ?
ਉਹ ਦੇ ਉਧਰ ਨੂੰ। ਜਿਹੜੇ ਪੀਲੇ ਜਿਹੇ ਦੀਂਹਦੇ ਨੇ ਉਹ ਤੋੜ ਦੇ। ਉਹ ਦੇ ਮੈਨੂੰ ਦਿਸੀ ਨਾ ਤੋਂ।
ਆਹਾਂ।
ਆ ਵੀ ਇੱਕ ਹੋਰ ਸੀ। ਆ ਦੇ ਆ ਟਾਹਣੀ ਤੇ। ਹਾਂ ਹਾਂ ਹਾਂ, ਤੇਰੇ ਹੱਥ ਕੋਲੇ। ਹਾਂ, ਚੱਲ ਆ ਜਾ।
ਹੋਰ ਕਿਹੜਾ ਤੋੜਾਂ?
ਬਸ ਬਹੁਤ ਨੇ ਤੈਨੂੰ। ਕਹਿ ਜਾਣੇ ਆਪਾਂ ਤਿੰਨਾਂ ਨੂੰ ਕੀ ਖਾ ਲਈ। ਫਿਰ ਫੁੱਫੜ ਜੀ ਦਾ ਪੀਲਾ ਪੀਲਾ ਉਹ ਤਾਂ ਲਿਆ ਦੇਣਗੇ ਸਾਨੂੰ, ਆਪ ਨਹੀਂ ਖਾਂਦੇ। ਖਾਣਾ ਅਮਰੂਦ ਆ?
ਬਸ ਆ ਜਾ।
ਬਸ ਆ ਜਾਓ ਥੱਕ ਕੇ।
ਆ ਤਾਂ ਹੁਣ ਮਿਰਚ ਸਾਂਭ ਦਾਂਗੇ ਭੈਣੇ, ਸੁੱਕੀਆਂ ਹੈ ਨਾ ਜਮਾ ਕਿ ਨਹੀਂ?
ਹੂੰ, ਬਸ ਸੁੱਕੀਆਂ ਪਈਆਂ ਨੇ।
ਇੱਕ ਅੱਧੀ ਧੁੱਪ ਹੋਰ ਲਾ ਦੂਗੀ ਫਿਰ।
ਇਹ ਆਪਣੇ ਘਰ ਦੀ ਨੇ ਕਿ ਲਈਆਂ ਨੇ?
ਲਈਆਂ ਹੀ ਆ। ਲਈਆਂ ਨੇ ਬਈ।
ਕੀ ਰੇਟ ਮਿਲ ਗਿਆ ਬੇਬੇ?
40 ਰੁਪਏ ਪੈ ਗਏ।
ਘਰ ਦੀ ਮਿਰਚ ਤਾਂ ਵਧੀਆ ਹੁੰਦੀ ਹੈ ਬਾਬ ਮੁੱਲ ਦੀ।
ਤੇ ਲਿਆਵਾਂਗੇ ਦੋ ਵਾਰਾਂ ਚ।
ਮੁੱਲ ਦੀ ਪਤਾ ਨਹੀਂ ਕੀ ਕੁਛ ਪਾਇਆ ਹੁੰਦਾ।
ਲੈ ਕੁੜੀਆਂ ਚਿੜੀਆਂ ਨੇ ਮੇਰੇ ਦੀਆਂ ਚਿੜੀਆਂ ਹੈਂ।
ਤੂੰ ਆਪਦੇ ਬੈਗ ਬਾਗ ਜੋ ਕਹਿੰਦੇ ਸੀ ਸੌਣਾ ਹੈ, ਦੁਪਹਿਰਾ ਖਰਾਬ ਕਰਤਾ।
ਦੇਖ ਭਾਈ, ਮੀਂਹ ਨਾ ਆ ਜਾਏ।
ਠੀਕ ਆ ਮਨ।
ਤੂੰ ਰਹਿੰਦੀ ਨਹੀਂ, ਕੰਮਾਂ ਦੀ ਲੱਦੀ ਹੋਈ ਆ।
ਆ ਜੀ ਭੈਣੇ। ਠੀਕ ਆ।
ਕੰਮਾਂ ਦੀ ਲੱਦੀ ਹੋਈ ਆ ਭਾਈ, ਰਹਿੰਦੇ ਨਹੀਂ।
ਹੁਣ ਠੰਡਾ ਹੀ ਦਵਾਵਾਂਗੇ ਜੇ ਸਰਾਈ ਵੀ ਨਹੀਂ ਆ ਗਈ।
ਭੂਆ, ਮੇਰੇ ਜਨਮ ਦਿਨ ਤੇ ਆ ਜਾਓ, ਮੁੱਕਰਿਓ ਨਾ ਹੁਣ।
ਜਨਮ ਦਿਨ ਤੇ।
ਦੇਖਾਂਗੇ ਪੁੱਤ, ਮੈਂ ਪੱਕਾ ਨਹੀਂ ਕਹਿੰਦੀ, ਕੋਸ਼ਿਸ਼ ਕਰ ਲੂੰਗੀ ਆਉਣ ਦੀ।
ਨਾ, ਆਇਓ ਆਇਓ ਆਇਓ।
ਚੰਗਾ, ਓਕੇ, ਬਾਏ ਬਾਏ।
ਠੀਕ ਆ।
ਇਹ ਨਾਨੀ ਦੇ ਭਾਂਡੇ ਕੱਢ ਦਿੰਦੀ।
ਲੈ ਕੱਢ ਲੈ ਭਾਂਡੇ, ਕੱਢ ਲੈ।
ਚਲੋ ਠੀਕ ਆ ਭੂਆ।
Okay, bye bye.
ਭੂਆ ਜੀ ਜਾਂਦੇ ਨੇਗੇ।
ਚੰਗਾ ਦੀਦੀ। ਗੁਰਲੀਨ, ਬਾਏ। ਤੂੰ ਤਾਂ ਇੱਥੇ ਰਹਿ ਪਾ।
ਹੈ ਕਰ ਲਈ ਨਾ, ਇੱਥੇ ਹੀ ਰਹਿ ਪਾ। ਬਾਏ ਭੂਆ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਚਲੋ ਜੀ, ਭੂਆ ਹੁਣੇ ਵੀ ਵਗ ਜਾਣਗੇ।
ਹੁਣ ਮੀਂਹ ਆਊ ਹੁਣ ਮਿਰਚਾਂ ਚੱਕ।
ਦਿਆਲਗੜ੍ਹ। ਮੰਮਾ ਬੰਨ੍ਹਦੀ ਹੈ ਜੀ ਮਾਮਾ ਜੀ ਦੀ ਫੋਟੋ ਤੇ ਰੱਖੜੀ। ਆ ਮੇਰੇ ਮਾਮਾ ਜੀ ਦੀ ਫੋਟੋ ਹੈ ਜੀ।
ਹਾਂਜੀ, ਅਸੀਂ ਮਾਸੀ ਜੀ ਕੇ ਆਏ ਆਂਗੇ ਜੀ ਰੱਖੜੀ ਬੰਨ੍ਹਣ, ਤੇ ਮਾਸੀ ਦਾ ਮੁੰਡਾ ਗਿਆ ਵੀ ਮਤਲਬ ਕਿ ਬਾਹਰ ਏ, ਤੇ ਮਾਸੀ ਕਹਿੰਦੀ ਵੀ ਰੱਖੜੀ ਦੇ ਦਿਓ, ਤੇ ਆਪਾਂ ਸਗਨ ਘਰੇ ਮਨਾ ਲੈਂਦੇ ਹੈਗੇ। ਤੇ ਇਹ ਹੈਗੀ ਭਾਈ ਮੇਰੇ ਭਾਈ ਦੀ, ਰਾਜੂ ਦੀ ਰੱਖੜੀ। ਤੇ ਇੱਧਰ ਅਸੀਂ ਮੈਂ ਮਾਸੀ ਦੇ ਰੱਖੜੀ ਬੰਨ੍ਹਤੀ ਸੀਗੀ, ਤੇ ਇਹ ਮਾਸੀ ਮੈਨੂੰ ਦਿੰਦੀ ਹੈ ਸਗਨ। ਆਹ ਨੀਤੂ ਨੂੰ ਦਿੱਤੇ ਕੱਪੜੇ, ਤੇ ਆਹ ਮੈਨੂੰ ਦਿੱਤਾ ਗਾ ਸੂਟ। ਮਾਸੀ ਸਾਡਾ ਬਹੁਤ ਪਿਆਰ ਕਰਦੀ ਹੈ ਕਿਉਂਕਿ ਮੇਰੀ ਵਿਚੋਲਣ ਵੀ ਹੈ, ਮੇਰੀ ਮਾਸੀ ਵੀ ਹੈ।
ਰਾਜੂ ਮਾਮਾ, ਦੇਖ ਲੈ, ਰੱਖੜੀ ਬੰਨ੍ਹ ਲਿਓ।
ਰਾਜੂ।
ਆਨਲਾਈਨ ਬੰਨ੍ਹ ਲਿਓ।
ਰੱਖੜੀ ਆਨਲਾਈਨ ਸਾਰੀ ਉਹਦੀ ਉਹ ਤੇ ਦੇਖ ਲਈ YouTube ਤੇ।
ਆਨਲਾਈਨ ਹੀ ਬੰਨ੍ਹੀ ਗਈ ਰੱਖੜੀ। ਆ ਗਿਆ ਵੇ ਜੀ ਸਾਡਾ ਇੰਗਲੈਂਡ, ਤੇ ਉਹ ਹੈਗੀ ਆ ਮੇਰੀ ਮਾਮੀ ਜੀ ਦੀ ਫੋਟੋ, ਤੇ ਨਾਲ ਮੇਰੇ ਮਾਮਾ ਜੀ ਆ ਗਈ ਫੋਟੋ, ਰਾਜੂ ਮਾਮਾ ਜੀ ਦੀ। ਆਹ ਵੀ ਫੋਟੋ ਹੈਗੀ ਇੱਕ ਲੱਗੀ ਵੀ ਮੇਰੇ ਮਾਮਾ ਜੀ ਤੇ ਮਾਮੀ ਜੀ ਦੀ। ਦੇਖੋ ਜੀ, ਲੱਗੀਆਂ ਵੀ ਫੋਟੋਆਂ, ਫੋਟੋ।